ਬਜਟ ਨੂੰ ਪੰਜਾਬ ਦੇ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਪੰਜਾਬ ਹੱਥ ਮਲਦਾ ਹੀ ਰਹਿ ਗਿਆ। ਨਵੇਂ ਬਣੇ ਮੰਤਰੀ ਰਵਨੀਤ ਬਿੱਟੂ ਵੱਲੋਂ ਵੀ ਮੀਡੀਆ ਦੇ ਜ਼ਰੀਏ ਕਾਫੀ ਵਾਹ-ਵਾਹ ਵਟੋਰੀ ਗਈ ਸੀ ਕਿ ਪੰਜਾਬ ਨੂੰ ਬਾਰਡਰ ਸਟੇਟ ਹੋਣ ਕਾਰਨ ਸਪੈਸ਼ਲ ਪੈਕੇਜ ਮਿਲੇਗਾ, ਪਰ ਸਭ ਧਰਿਆ ਦਾ ਧਰਿਆ ਹੀ ਰਹਿ ਗਿਆ। ਉਦਯੋਗ ਤੇ ਟੈਕਸਾਂ ਦੀ ਛੋਟ ਅਤੇ ਸਰਹੱਦੀ ਜ਼ਿਲ੍ਹਿਆਂ ਲਈ ਅਤੇ ਖੇਤੀਬਾੜੀ ਦੀ ਵੰਨ ਸੁਵੰਨਤਾ ਦੇ ਲਈ ਪੰਜਾਬ ਕਦੋਂ ਤੋਂ ਇਸ ਸਪੈਸ਼ਲ ਪੈਕੇਜ ਦੀ ਮੰਗ ਕਰ ਰਿਹਾ ਸੀ, ਪਰ ਕੇਂਦਰੀ ਬਜਟ ਵਿੱਚ ਪੰਜਾਬ ਲਈ ਕੋਈ ਐਲਾਨ ਨਹੀਂ। ਹਾਲਾਂਕਿ ਬੀਜੇਪੀ ਦੇ ਭਾਈਵਾਲਾਂ ਬਿਹਾਰ ਨੂੰ ਛੱਬੀ ਹਜ਼ਾਰ ਕਰੋੜ ਅਤੇ ਆਂਧਰਾ ਪ੍ਰਦੇਸ਼ ਨੂੰ ਪੰਦਰਾਂ ਹਜ਼ਾਰ ਕਰੋੜ ਦੇ ਵਿਸ਼ੇਸ਼ ਪੈਕੇਜ ਦਿੱਤੇ ਗਏ ਨੇ, ਪਰ ਪੰਜਾਬ ਦੇ ਇਹਨਾਂ ਸਾਰਿਆਂ ਮੁੱਦਿਆਂ ਤੇ ਖਾਮੋਸ਼ ਰਿਹਾ ਬਜਟ। ਜੇਕਰ ਇਸ ਬਜਟ ਨੂੰ ਖੇਤੀਬਾੜੀ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਊਂਠ ਦੇ ਮੂੰਹ ਵਿੱਚ ਜੀਰੇ ਵਾਲੀ ਗੱਲ ਜਾਪਦੀ ਹੈ। ਖੇਤੀ ਖੇਤਰ ਤੇ ਸਹਾਇਕ ਧੰਦਿਆਂ ਲਈ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਇੱਕ ਲੱਖ ਪੱਚੀ ਹਜ਼ਾਰ ਕਰੋੜ ਦਾ ਬਜਟ ਰੱਖਿਆ ਗਿਆ ਸੀ। ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਖੇਤੀ ਖੇਤਰ ਵਿੱਚ ਦੇਸ਼ ਦੇ ਲਗਭਗ ਪੰਜਾਹ ਪਰਸੈਂਟ ਕਾਮਿਆਂ ਲਈ ਬਜਟ ਦਾ ਤਿੰਨ ਪਰਸੈਂਟ ਹਿੱਸਾ ਹੀ ਰੱਖਿਆ ਗਿਆ। ਬਜਟ ਵਿੱਚ ਉਲਝਣ ਪੈਦਾ ਕਰਨ ਵਾਸਤੇ ਛੇ ਸਾਲ ਦੀ ਔਸਤ ਵਿਕਾਸ ਦਰ ਚਾਰ ਪੁਆਇੰਟ ਚਾਰ ਪਰਸੈਂਟ ਦੱਸੀ ਗਈ। ਜੇਕਰ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਖੇਤੀਬਾੜੀ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਇਹ ਮਹਿਜ਼ ਇੱਕ ਪੁਆਇੰਟ ਚਾਰ ਪਰਸੈਂਟ ਹੈ। ਇਸ ਸਾਲ ਲਈ ਵੀ ਸਰਕਾਰ ਨੇ ਖੇਤੀ ਵਿਕਾਸ ਦਰ ਦਾ ਟੀਚਾ ਇੱਕ ਪੁਆਇੰਟ ਅੱਠ ਪਰਸੈਂਟ ਰੱਖਿਆ ਹੈ। ਪੰਜਾਬ ਸਮੇਤ ਦੇਸ਼ ਦਾ ਕਿਸਾਨ ਅਤੇ ਮਜ਼ਦੂਰ ਕਰਜ਼ੇ ਦੀ ਮਾਰ ਝੱਲਦਾ ਹੋਇਆ ਖੁਦਕੁਸ਼ੀਆਂ ਕਰ ਰਿਹਾ ਹੈ। ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਨੂੰ ਬਜਟ ਵਿੱਚ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੈ। ਮਨਰੇਗਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਇਸ ਲਈ ਸੱਠ ਹਜ਼ਾਰ ਕਰੋੜ ਰੱਖਿਆ ਗਿਆ ਸੀ। ਸੋਧੇ ਬਜਟ ਅਨੁਮਾਨਾਂ ਅਨੁਸਾਰ ਇਹ ਬਜਟ ਛਿਆਸੀ ਹਜ਼ਾਰ ਕਰੋੜ ਕਰ ਦਿੱਤਾ ਗਿਆ ਸੀ, ਪਰ ਅਸਲ ਵਿੱਚ ਕੁੱਲ ਖਰਚਾ ਨੜਿਨਵੇਂ ਹਜ਼ਾਰ ਪੰਜ ਸੌ ਚੌਦਾਂ ਕਰੋੜ ਤੱਕ ਪਹੁੰਚ ਗਿਆ ਸੀ। ਦਿਹਾੜੀ ਅਤੇ ਮਹਿੰਗਾਈ ਵਿੱਚ ਵਾਧੇ ਦੇ ਬਾਵਜੂਦ ਇਸ ਸਾਲ ਵੀ ਛਿਆਸੀ ਹਜ਼ਾਰ ਕਰੋੜ ਦਾ ਬਜਟ ਹੀ ਰੱਖਿਆ ਗਿਆ ਹੈ। ਪਿਛਲੇ ਸਾਲ ਦੀ ਬਕਾਇਆ ਰਕਮ ਅਦਾ ਕਰਕੇ ਮਨਰੇਗਾ ਨੂੰ ਚਲਾਉਣ ਲਈ ਸਿਰਫ ਚੁਰੰਜਾ ਹਜ਼ਾਰ ਕਰੋੜ ਰੁਪਏ ਹੀ ਬਚਣਗੇ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਬਜਟ ਨਾਲ ਤਾਂ ਮਨਰੇਗਾ ਵਿੱਚ ਸੌ ਦਿਨ ਦੀ ਬਜਾਏ ਸਿਰਫ ਪੱਚੀ ਦਿਨ ਹੀ ਕੰਮ ਮਿਲ ਸਕੇਗਾ। ਜੇਕਰ ਮਨਰੇਗਾ ਨੂੰ ਸਹੀ ਤਰੀਕੇ ਨਾਲ ਲਾਗੂ ਕਰਕੇ ਸੌ ਦਿਨ ਕੰਮ ਦੇਣਾ ਹੋਵੇ ਤਾਂ ਮਨਰੇਗਾ ਲਈ ਦੋ ਲੱਖ ਸੱਤਰ ਹਜ਼ਾਰ ਕਰੋੜ ਦਾ ਬਜਟ ਰੱਖਣਾ ਬਣਦਾ ਹੈ, ਤਾਂ ਕਿ ਚੌਦਾਂ ਕਰੋੜ ਪਰਿਵਾਰ ਮਨਰੇਗਾ ਵਿੱਚ ਕੰਮ ਲੈ ਸਕਣ। ਇਸ ਅੱਧੀ ਆਬਾਦੀ ਜੋ ਮਹਿੰਗਾਈ ਦੀ ਮਾਰ ਝੱਲ ਰਹੀ ਹੈ, ਪਰ ਇਸ ਬਜਟ ਵਿੱਚ ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਹੈ।
ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਪੰਤਾਲੀ ਲੱਖ ਤਿੰਨ ਹਜ਼ਾਰ ਕਰੋੜ ਦੀ ਰਕਮ ਰੱਖੀ ਗਈ ਸੀ, ਪਰ ਇਸ ਸਾਲ ਅਠਤਾਲੀ ਲੱਖ ਕਰੋੜ ਦੀ ਕੁੱਲ ਰਕਮ ਰੱਖੀ ਗਈ ਹੈ। ਪਹਿਲਾਂ ਹੀ ਮਹਿੰਗਾਈ ਨੇ ਆਮ ਲੋਕਾਂ ਦਾ ਲੱਕ ਤੋੜਿਆ ਹੋਇਆ ਹੈ, ਪਰ ਇਸ ਨਿਗੂਣੇ ਵਾਧੇ ਵਾਲੇ ਇਸ ਬਜਟ ਨੇ ਹੁਣ ਲੋਕਾਂ ਨੂੰ ਹੋਰ ਪਰੇਸ਼ਾਨ ਕਰ ਦਿੱਤਾ ਹੈ।